ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ happy boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਸਿੰਪਲ ਨਾਰਮਲ ਗਲਾ ਲਾਉਣਾ ਦੱਸਾਂਗੇ ਕਿ ਕਮੀਜ਼ ਨਾਲ ਆਪਾਂ ਕਿਵੇਂ ਅਟੈਚ ਕਰਦੇ ਹਾਂ। ਪਹਿਲਾਂ ਆਪਾਂ ਇਹਨੂੰ ਕੱਪੜੇ ਤੇ ਅਟੈਚ ਕਰ ਲਿਆ ਵਾ। ਆਪਾਂ ਪੁੱਠੇ ਸਾਈਡ ਕੱਪੜੇ ਦੇ ਗਲਾ ਅਟੈਚ ਕਰਨਾ। ਇਸ ਤੋਂ ਬਾਅਦ ਆਪਾਂ ਇਹਦੇ ਤੇ ਕੱਚੀ ਸਿਲਾਈ ਲਾਵਾਂਗੇ। ਇਸ ਤਰ੍ਹਾਂ ਕੱਚੀ ਸਿਲਾਈ ਲਾਉਣ ਤੋਂ ਬਾਅਦ ਇਸ ਤਰ੍ਹਾਂ ਇਸ ਤਰ੍ਹਾਂ ਕੱਚੀ ਸਿਲਾਈ ਲਾਵਾਂਗੇ ਆਪਾਂ। ਕੱਚੀ ਸਿਲਾਈ ਲਾਉਣ ਤੋਂ ਬਾਅਦ ਇਹਨੂੰ ਫੋਲਡ ਕਰਾਂਗੇ ਸੈਂਟਰ 'ਚੋਂ। ਸੈਂਟਰ 'ਚ ਇਹਦੇ ਪ੍ਰੈਸ ਨਾਲ ਕਰੀਜ ਬਣਾਵਾਂਗੇ ਆਪਾਂ। ਇਸ ਤਰ੍ਹਾਂ ਆਪਾਂ ਸੈਂਟਰ 'ਚ ਇਹਦੇ ਕਰੀਜ ਬਣਾ ਲੈਣੀ ਆ। ਇਸੇ ਤਰ੍ਹਾਂ ਹੀ ਆਪਾਂ ਪਹਿਲਾਂ ਹੀ ਕਮੀਜ਼ 'ਚ ਬਣਾ ਕੇ ਕਰੀਜ ਰੱਖੀ ਆ। ਇਸ ਤਰ੍ਹਾਂ ਕਮੀਜ਼ ਦੇ ਸੈਂਟਰ 'ਚੋਂ ਕਮੀਜ਼ ਦੀ ਵੀ ਸਿੱਧੀ ਸਾਈਡ ਲੈਣੀ ਹੈ ਤੇ ਗਲੇ ਦੀ ਸਿੱਧੀ ਸਾਈਡ ਐਵੇਂ ਸਿੱਧੀ ਨਾਲ ਸਿੱਧੀ ਅਟੈਚ ਕਰਕੇ ਆਪਾਂ ਇਸ ਤਰ੍ਹਾਂ ਰੱਖਣੀ ਆ। ਇਹਨੂੰ ਇਸ ਤਰ੍ਹਾਂ ਕੱਚੀ ਸਿਲਾਈ ਲਾਵਾਂਗੇ ਸੈਂਟਰ ਦੇ ਵਿੱਚ। ਇਸ ਤਰ੍ਹਾਂ ਕੱਚੀ ਸਿਲਾਈ ਲਾਉਣ ਤੋਂ ਬਾਅਦ ਆਪਾਂ ਇਹਨੂੰ ਆਲੇ ਦੁਆਲੇ ਕੱਚੀ ਸਿਲਾਈ ਲਾਵਾਂਗੇ, ਪੱਕੀ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਜਿਹੜੀ ਆ ਕਿ ਪੱਕੀ ਸਿਲਾਈ ਲਾ ਦੇਵਾਂਗੇ। ਪੱਕੀ ਸਿਲਾਈ ਲਾਉਣ ਤੋਂ ਬਾਅਦ ਆਪਾਂ ਇਹਨੂੰ ਨਾਲੋਂ ਨਾਲੋਂ ਕੱਟ ਦਿਆਂਗੇ, ਅੱਧਾ ਅੱਧਾ ਇੰਚ ਦਾ ਗੈਪ ਛੱਡ ਕੇ। ਇਹਨੂੰ ਕੱਟਣ ਤੋਂ ਬਾਅਦ ਇਹਦੇ ਵਿੱਚ ਆਪਾਂ ਬਰੀਕ ਬਰੀਕ ਕੱਟ ਲਾਵਾਂਗੇ। ਇਹ ਆਪਾਂ ਧਿਆਨ ਦੇਣਾ ਕਿ ਜਿਹੜੇ ਕੱਟ ਨੇ ਉਹ ਸਿਲਾਈ ਤੋਂ ਪਿੱਛੇ ਹੀ ਰਹਿਣ, ਸਿਲਾਈ ਤੋਂ ਅੱਗੇ, ਸਿਲਾਈ ਦੇ ਅੱਗੇ ਕੱਟ ਨਾ ਨਿਕਲੇ, ਤਾਂ ਕਿ ਆਪਣਾ ਜਿਹੜਾ ਗਲਾ ਫਿਰ ਉਹ ਖਰਾਬ ਹੋ ਜਾਊਗਾ, ਸਿਲਾਈ ਬਾਹਰ ਨਿਕਲ ਜਾਊਗੀ। ਜੇ ਕੱਟ ਨਾਲ ਲੱਗ ਗਿਆ ਤੇ ਗਲੇ ਦੀ ਫਿਨਿਸ਼ਿੰਗ ਖਰਾਬ ਹੋ ਜਾਂਦੀ ਹੈ, ਆਪਾਂ ਨੂੰ ਦੁਬਾਰਾ ਤੋਂ ਸਿਲਾਈ ਅੰਦਰ ਕਰਕੇ ਲਾਉਣੀ ਪਊ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਅੰਦਰਲੀ ਸਾਈਡ ਨੂੰ ਇਹਨੂੰ ਜਿਹੜਾ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਸਿਲਾਈ।